ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਗਤਪੁਰੇ, ਇੱਕ ਫਾਰਮ ਹੋਰਸ ਪਿੰਡ ਸੰਗਤਪੁਰੇ ਤੋਂ ਭਰਾ ਰਾਮਫਲ ਸਿੰਘ ਸਰੋਂ, ਰਾਮਫਲ ਸਿੰਘ ਸਰੋਂ ਹੈ। ਬਾਈ ਇਸ ਝੋਟੀ, ਇਹ ਝੋਟੀ ਬਈ ਸਮਰਾਟ ਥੇ ਮੁਕੇਰੀਆਂ ਦੀ, ਪਹਿਲੇ ਸੂਏ ਬਹੁਤ ਸੋਹਣਾ ਤੇਰਾਂ ਚੌਦਾਂ ਕਿਲੋ ਦੁੱਧ ਬਈ।
ਹਾਂ ਬਾਈ, ਖੀਰੀ ਨੇ।
ਖੀਰੀ ਨੇ ਚੌਦਾਂ ਕਿਲੋ ਦੁੱਧ ਕੱਢਿਆ ਹੋਇਆ ਤੇ ਉਦੋਂ ਬਾਅਦ ਚੱਲ ਗਈ ਸੀ ਇਹ ਰਿਪੀਟਰ, ਤੇ ਕਾਫੀ ਟਾਈਮ ਰਿਪੀਟਰ ਚੱਲੀ ਤੇ ਮਤਲਬ ਦੁੱਧੋਂ ਹਟ ਰਹੀ ਸੀ ਜਦ ਆਪਾਂ ਨੇ ਆਈ ਕਰੀ।
ਹਾਂ ਬਾਈ।
ਹਾਂ, ਦੁੱਧੋਂ ਹਟੀ ਹੋਈ ਸੀ ਬਈ। ਆਪਾਂ ਨੇ ਇਸ ਨੂੰ ਹੀਫਰ ਫੀਡ ਪਵਾਈ ਆਪਣੀ ਫੈਮਿਲੀ ਫਾਰਮ ਦੀ, ਤੇ ਨਹੀਂ ਉਦੋਂ ਦੇ ਰਹੀ ਸੀ ਥੋੜਾ ਦੁੱਧ ਨਾ, ਮੈਨੂੰ ਲੱਗਦਾ ਹੈਗਾ ਸੀ ਦੁੱਧ, carena ਫੀਡ ਪਵਾਈ ਸੀ ਆਪਾਂ ਨੇ, ਦੇ ਰਹੀ ਸੀ, ਦੇ ਰਹੀ ਸੀ ਬਈ, ਪਰ ਇਹ ਦੁੱਧ ਥੋੜਾ ਇੱਕ ਟਾਈਮ, ਤੇ ਇਸ ਨੂੰ carena ਫੀਡ ਪਵਾਈ ਸੀ ਆਪਣੇ ਫੈਮਿਲੀ ਫਾਰਮ ਦੀ, ਤੇ ਫੈਮਿਲੀ ਫਾਰਮ ਦੀ ਫੀਡ ਤੋਂ ਆਪਾਂ ਨੇ ਇਸ ਨਾਲ ਇਸ ਨੂੰ ਆਪਣਾ ਜੋ ਮਿਨਰਲ ਮਿਕਸਚਰ ਪਵਾਇਆ, ਤੇ ਉਸ ਤੋਂ ਬਾਅਦ ਜੀ ਝੋਟੀ ਸੌ ਪਰਸੈਂਟ ਕਨਸੀਵ ਕਰ ਗਈ। ਅੱਜ ਆਪਾਂ ਨੇ ਚੈੱਕ ਪਾਸ ਕਰਤੀ ਤੇ ਦਸ ਦਿਨ ਘੱਟ ਹੈ ਜੀ ਤਿੰਨ ਮਹੀਨੇ ਤੋਂ, ਜਾਣੀ ਕਿ ਦੋ ਮਹੀਨੇ ਵੀਹ ਦਿਨਾਂ ਦੀ ਚੈੱਕ ਪਾਸ ਆਪਣੇ ਗਾਂਧੀ ਬੁੱਲ ਤੋਂ ਮੈਨੂੰ ਲੱਗਦਾ।
ਹਾਂ ਬਾਈ, ਗਾਂਧੀ ਬੁੱਲ।
ਤੇ ਇਹ ਆਪਣੇ ਗਾਂਧੀ ਤੋਂ ਗੱਭਣ ਹੈ ਜੀ, ਗਾਂਧੀ ਸਿਧਾਣੀ ਵਾਲੇ ਤੋਂ ਗੱਭਣ ਹੈ। ਤੇ ਪਹਿਲੇ ਟੀਕੇ ਮਤਲਬ ਇੱਕ ਹੀ ਟੀਕਾ ਭਰਿਆ ਸੀ ਹਨਾ, ਇੱਕ ਹੀ ਟੀਕੇ ਨਾਲ ਕਨਸੀਵ ਕਰ ਗਈ ਜੀ।
ਇੱਕ ਹੀ ਵੀਰੇ, ਇੱਕ।
ਸਭ ਤੋਂ ਜੋ ਵੱਡੀ ਚੀਜ਼ ਹੈ ਬਾਈ ਇਹਦੇ ਵਿੱਚ ਆਪਣੀ ਖੁਰਾਕ ਦੀ ਕਮੀ। ਝੋਟੀ ਅੱਜ ਬਹੁਤ ਰਾਜੀ ਵੀ ਹੋ ਰਹੀ ਹੈ। ਪਿਛਲੇ ਸੂਏ, ਪਿਛਲੀ ਵਾਰ ਜਦੋਂ ਤਿੰਨ ਮਹੀਨੇ ਪਹਿਲਾਂ ਆਪਾਂ ਦੇਖੀ ਸੀ ਝੋਟੀ ਕਾਫੀ ਲਿੱਸੀ ਸੀ। ਤੇ ਇਹ ਹੈ ਜੀ ਖੁਰਾਕ ਦੀ ਕਮੀ, ਜਦੋਂ ਪਸ਼ੂ ਲੋੜ ਤੋਂ ਜ਼ਿਆਦਾ ਦੁੱਧ ਦੇ ਦਿੰਦਾ ਆਪਾਂ ਉਨੀ ਉਹਦੀ ਨਿਊਟ੍ਰੀਸ਼ਨ ਵੈਲਿਊ ਪੂਰੀ ਨਹੀਂ ਕਰ ਪਾਉਂਦੇ, ਉਦੋਂ ਤੁਹਾਡਾ ਪਸ਼ੂ ਰਿਪੀਟਰ ਹੋ ਜਾਂਦਾ। ਤੇ ਆਪਾਂ ਆਓ ਜੀ ਕਰਦੇ ਹਾਂ ਭਰਾ ਨਾਲ ਗੱਲ। ਹਾਂਜੀ ਭਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਦੱਸੋ ਜੀ ਭਰਾ।
ਬਾਈ ਬਹੁਤ ਵਧੀਆ ਰਿਜ਼ਲਟ ਹੈ ਤੁਹਾਡੀ ਫੀਡ ਦਾ।
ਹਾਂ, ਤੇ ਕਿਹੜੀ ਫੀਡ ਪਾਈ ਸੀ?
family carena ਜੀ।
farm ਦੀ carena. ਹਾਂ।
ਤੇ ਇਹ ਬਾਈ ਰਿਪੀਟ ਹੋ ਰਹੀ ਸੀ ਬਹੁਤ ਜ਼ਿਆਦੇ, ਅਸੀਂ ਤਾਂ ਕੱਟਣ ਨੂੰ ਦੇਣ ਨੂੰ ਤਿਆਰ ਹੋ ਗਏ ਤੇ।
ਠੀਕ ਹੈ ਜੀ।
ਤੇ ਫਿਰ ਤੁਹਾਡੇ ਨਾਲ ਮੁਲਾਕਾਤ ਹੋਈ, ਤੁਸੀਂ ਨੇ ਕਿਹਾ ਵੀ ਆਪਾਂ ਕੋਈ ਗੱਲ ਨਹੀਂ ਟਰੀਟਮੈਂਟ ਕਰਕੇ ਦੇਖਦੇ ਹਾਂ, ਵੀ ਆਹ ਫੀ ਫੀਡ ਪਾਓ, ਲਿਖ ਕੇ ਦੇ ਗਏ ਸੀ, ਆਪਾਂ ਨੇ ਫੀਡ ਪਾਈ ਤੇ ਮਹੀਨਾ ਕੁ ਦੁੱਧ ਦਿੱਤੇ ਨੇ।
ਹਾਂ। ਹਾਂ।
ਟੀਕਾ ਆਪਾਂ ਨੇ ਆਈ ਕਰਾਈ ਜਦੋਂ, ਉਦੋਂ ਹਟ ਗਈ, ਸਵਾ ਸਾਲ ਹੋ ਗਿਆ ਸੂਈ ਨੂੰ, ਤੇ ਹੁਣ ਇਹ ਕਨਸੀਵ ਹੋ ਗਈ।
ਹਾਂ।
ਸੋਲਾਂ ਤਰੀਕ ਨੂੰ ਤਿੰਨ ਮਹੀਨੇ ਦੀ ਹੋਣੀ, ਆਪਾਂ ਪਹਿਲਾਂ ਹੀ ਚੈੱਕ ਕਰਤੇ।
ਕਨਸੀਵ ਹੋ ਗਈ। ਉਦੋਂ ਪਹਿਲਾਂ ਬਾਈ ਕਿੰਨੇ ਟਾਈਮ ਵਾਰ ਰਿਪੀਟ ਕਰ ਗਈ ਸੀ ਇਹ?
ਇਹ ਘੱਟੋ ਘੱਟ ਬਾਈ ਤਿੰਨ ਚਾਰ ਗਲ ਟੀਕਾ ਭਰਾ ਤੀ, ਜਦੋਂ ਭਰਾ ਕੇ ਟੀਕਾ ਦਸਵੇਂ ਦਿਨ ਇਨਫੈਕਸ਼ਨ ਦਿਖਾ ਜਾਂਦੀ ਸੀ।
ਠੀਕ ਹੈ।
ਹਾਂ, ਹੁਣ ਜਮਾ ਓਕੇ ਆ। ਉਦੋਂ ਬਾਅਦ
ਤੇ ਟੀਕੇ ਕਿੰਨੇ ਆਪਾਂ ਨੇ ਕਿੰਨੇ ਟੀਕੇ ਭਰੇ ਨੇ ਇਹਦੇ?
ਇਹਦੇ ਇੱਕ ਭਰਿਆ ਬਾਈ।
ਹਾਂ, ਇੱਕ ਹੀ ਇਹ ਗਾਂਧੀ ਬੁੱਲ ਹਾਂ, ਇੱਕ ਹੀ ਟੀਕੇ ਨਾਲ ਕਨਸੀਵ ਕਰ ਗਈ।
ਗਾਂਧੀ ਬੁੱਲ ਦਾ, ਹਾਂ, ਸਿਧਾਣੀ ਦਾ।
ਤੇ ਧੰਨਵਾਦ ਬਾਈ।
ਓਕੇ ਜੀ।
ਹਾਂ, ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਚੌਦਾਂ ਪੰਜਾਹ। ਦੇਖੋ ਜੀ ਕਿੰਨੀ ਸੋਹਣੀ ਝੋਟੀ ਹੈ, ਘੱਟੋ ਘੱਟ ਝੋਟੀ ਨੇ ਅਗਲੇ ਸੂਏ ਵੀਹ ਕਿਲੋ ਦੁੱਧ ਦੇਣਾ ਹੈ। ਤੇ ਝੋਟੀ ਦੀ ਆਪਾਂ ਜੋ ਅੱਜ ਦੇ ਰੇਟ ਚੱਲ ਰਹੇ ਨੇ, ਝੋਟੀ ਚਾਰ ਤੋਂ ਸਾਢੇ ਚਾਰ ਲੱਖ ਰੁਪਈਏ ਦੀ ਝੋਟੀ ਹੈ। ਇਹ ਸਲਾਟਰ ਹਾਊਸ ਚਲੀ ਜਾਣੀ ਸੀ, ਕੱਟੇ ਵਾਲਿਆਂ ਨੂੰ ਚਲੀ ਜਾਣੀ ਸੀ ਵੱਢਣ ਦੇ ਵਿੱਚ। ਤੇ ਵਾਹਿਗੁਰੂ ਦੀ ਕਿਰਪਾ ਨਾਲ ਕੱਲੀ ਖੁਰਾਕ ਨਾਲ, ਦੇਖੋ ਜੀ ਮਿਨਰਲ ਮਿਕਸਚਰ ਵੀ ਜ਼ਰੂਰੀ ਹੈ, ਨਾਲ ਮਿਨਰਲ ਮਿਕਸਚਰ ਵੀ ਪਵਾਇਆ ਤੇ ਖੁਰਾਕ ਵੀ ਸਹੀ ਕਰੀ ਤੇ ਝੋਟੀ ਕਨਸੀਵ ਕਰ ਗਈ। ਤੇ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ। ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਚੌਦਾਂ ਪੰਜਾਹ। ਧੰਨਵਾਦ ਜੀ।